ਆਪਣੇ ਸੱਟ ਲੱਗ ਗਈ ਕਰਕੇ ਫਿਰ ਇੰਜਣ ਕਰਨ ਤੋਂ ਰਹਿ ਗਿਆ ਸੀਗਾ। ਇਹ ਵਿੱਚ ਹੀ ਸਲਾਹ ਬਣ ਗਈ ਸੀਗੀ, ਚਲੋ ਵੀ ਉੱਪਰੋਂ ਉੱਪਰੋਂ ਕਰ ਦਿੰਦੇ ਹਾਂ। ਹੁਣ ਦੇਖ ਲੈਂਦੇ ਹਾਂ, ਫਿਰ ਖੋਲ੍ਹ ਲੈਂਦੇ ਪੂਰਾ ਇੰਜਣ, ਨਹੀਂ ਤਾਂ ਫਿਰ ਲੈ ਕੇ ਜਾਵਾਂਗੇ ਆਪਾਂ ਹੁਸਨੇ ਦੇ ਕੋਲ। ਪਹਿਲਾਂ ਵੀ ਉੱਤੋਂ ਹੀ ਇੰਜਣ ਹੋਇਆ ਸੀ, ਕੰਮ ਬਹੁਤ ਵਧੀਆ ਕਰਦਾ ਆ। ਦੇਖਦੇ ਹਾਂ ਪ੍ਰੋਗਰਾਮ ਕੀ ਬਣਦਾ। ਬਾਕੀ ਪਿਆ ਸਮਾਨ ਇੱਥੇ, ਚਾਬੀਆਂ ਪਾਨੀ, ਕਿੱਟ ਕੁੱਟ ਇੱਥੇ ਪਈ ਆ। ਇਹ ਵੀ ਲੈ ਜਾਂਦੇ ਸਮਾਨ ਉੱਧਰ ਨੂੰ।
डिब्बा तो आगे रख लेंगे, कोई बात नहीं, कपड़े नए नहीं चाहता ही आपके लिए कपड़े तो लपेट लेंगे।
ਕੱਪੜੇ ਲਿਬੜ ਜਾਣੇ ਆ। ਹੂੰ ਓਹੋ,
और ਇਹਦੀ ਵੀ ਕਿਹੜੀ ਗੱਲ ਕਰਤੀ ਚਾਚਾ।
ਸਹੀ ਹੈ, ਸਹੀ ਹੈ।
ਗੁਰਮਨ ਧੱਕਾ ਲਗਾਓ।
ਲੈ
ਮੇਰੇ ਪੈਰ ਇਹ ਤੋਂ ਪੂਰੇ ਲੱਗਦੇ ਆ।
चलो बेटा, तेरे को तेरे लिए बनवा रही।
हाँ जी, कैसे हो?
प्रीत जी शेडो हेलो।
ਭਰਾਵਾ, ਮੈਂ ਮੈਂ ਨਾ ਤਾਂ ਕੱਪ
ਆਪਾਂ ਚੱਲੇ ਉਧਰਲੇ ਘਰ ਨੂੰ।
चलो बेटा जी, ਇੱਥੇ ਬ੍ਰੇਕ ਲੱਗਦੀ ਹੈ,
ਹੈ ਆਹੋ,
ਇੱਥੇ ਧੱਕਾ ਲਾ, ਧੱਕਾ ਲਾ,
ਬ੍ਰੇਕ ਤਾਂ ਹੈਗੀ ਆ। ਹੈਂ?
ਡੈਡੇ, ਮੈਂ ਭਰਾਵਾ
ਹਾਂ ਹਾਂ।
ਧੱਕਾ ਲਾ ਦੇ, ਕਾਹਦੇ ਤੇਰੀ ਬੱਸ ਹੋਈ।
ਉਹ ਲਾਉਣਾ ਹੀ ਆ। ਮੈਂ ਹੈ ਨਾ ਪਾਣੀ,
ਹਾਂ
ਇੱਕ ਤਾਂ ਡੇਢ ਸੌ ਕਿਲੋ ਦਾ ਭਾਈ ਬੈਠਿਆ ਆ ਉੱਤੇ।
ਹਾਂ, ਉਹ ਦੇਖੀ ਦੇਖੀ ਜਾਂਦੇ।
ਹੂੰ ਜੰਮ
ਚੱਲ ਚੱਲ ਚੱਲ, ਧੱਕਾ ਲਾ ਗੁੱਲੂ, ਕਾਹਦੇ ਤੇਰੀ ਬੱਸ ਹੋਈ ਆ।
ਜੰਮ ਜੰਮ ਜੰਮ।
ਚੱਲ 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 ਗੁੱਲੂ ਚੱਲ।
ਹਾਂਜੀ,
ਡੈਡੇ, ਮੈਂ ਨਾ ਪਾਣੀ ਪੀਣ ਨੂੰ ਗਲਾਸ ਲਿਆਂਦਾ, ਮੈਂ ਨਾ ਇਦਾਂ ਕਰਕੇ ਖੜਾ ਸੀ ਬੈੱਡ ਉੱਤੇ,
ਪਾਣੀ ਚ ਪਾਉਂਦਾ ਸੀ। ਹਾਂ ਹਾਂ
ਓਏ ਚਾਚੇ ਦੀ ਗੱਲ ਨਹੀਂ ਮੁੱਕਣੀ, ਆ ਜਾ ਯਾਰ, ਆ ਜਾ ਆਇਆ, ਚਾਚੇ ਦੀ ਗੱਲ ਨਹੀਂ ਮੁੱਕਣੀ ਯਾਰ, ਆ ਜਾ।
ਇਹ ਲੰਮੀ ਪਈ ਹੋ ਸੀਗੀ, ਇਹਦੇ ਉੱਤੇ ਪਾਣੀ ਪੈ ਗਿਆ, ਇਹਦੇ ਉੱਤੇ ਪਾਣੀ ਪੈ ਗਿਆ,
ਦੋਨੋਂ ਧੱਕਾ ਲਾ ਦੋ। ਓਹ ਚੱਲ ਧੱਕਾ ਲਾ, ਆ
ਮੰਮਾ ਉੱਤੇ ਵੀ ਥੋੜਾ ਜਿਹਾ
ਹੂੰ
ਧੱਕਾ ਲਾ, ਉਹ ਆ ਜਾ।
ਪੈ ਗਿਆ। ਮੈਨੂੰ ਕਹਿੰਦੀ, ਓਏ ਕੁੱਤਿਆ।
ਹੂੰ ਹਾਂ।
ਚੱਲ ਬਸ ਬਸ।
ਆਹੋ,
ਇੱਕ ਉਹ ਆ ਗਿਆ ਦੁਪਹਿਰ ਵਾਲਾ ਜੰਮ।
ਇਹ ਮੈਨੂੰ ਇਹ ਮੈਨੂੰ ਹੈ ਨਾ ਕਹਿੰਦਾ,
ਹੂੰ
ਉਹ ਗੁਰਮਨ ਧੱਕਾ ਲਾ ਦੇ।
ਇਹ ਮੈਨੂੰ ਕਹਿੰਦਾ, ਪਵਨ ਚਾਚਾ, ਜਿਹੜਾ ਕੁੱਤਾ, ਜਿਹੜੇ ਮੁੰਡੇ ਪਿੱਛੇ ਕੁੱਤੀ ਨਹੀਂ ਸੀ ਸਾਡੀ,
ਹਾਂ
ਐਨੇ ਪਾਇਆ ਨਹੀਂ, ਦੂਏ ਤਾਂ
ਆਹੋ
ਕਹਿੰਦਾ ਉਹ ਹੁਣ ਲੰਘਿਆ ਇਧਰੋਂ ਪੰਜ ਸੱਤ ਰੋੜੇ ਲੈ ਕੇ।
ਪਾਇਆ।
ਹਾਂ।
ਆਹੋ।
ਚੱਲ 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 ਕਿਆ ਬੱਲੇ ਉਹ ਗੁੱਲੂ ਤੇਰੇ, ਹੁਣ ਧੱਕਾ।
ਠੀਕ ਆ।
ਘਰ ਗਾ ਅਗਲੀ ਆ ਖੁਸ਼ ਕੀਤਾ ਈ ਓਏ।
ਕਿੱਦਾਂ ਬਈ ਜੰਮ, ਕੀ ਕਰੀ ਜਾਂਦਾ ਹੈਂ? ਉਹ ਮੋਟਰਸਾਈਕਲ ਉੱਧਰ ਖੜਾ ਕਰਨ ਲੱਗੇ ਸੀ। ਹੈਂ? ਆਹੋ ਆਹੋ, ਕਰ ਲਈਏ, ਕਰ ਲਈਏ। ਮਿਸਤਰੀ ਬਣੀ ਗੱਲ।
ਉਹ ਤਾਂ ਖੁੱਲ ਗਿਆ, ਪਰ ਤਾਰ ਤਾਂ ਉਹ ਤੋਂ ਵੀ ਅੱਗੇ ਜੁਆਇੰਟ, ਉਹ ਤਾਂ ਖੋਲ ਕੇ ਰੱਖਤਾ।
ਹੂੰ ਹੂੰ
ਤਾਰ ਤਾਂ ਹਲੀ ਇੱਥੇ ਇੱਥੇ ਨਾ ਜੁਆਇੰਟ ਬਣਦੀ ਹੀ ਨਹੀਂ ਗੱਲ।
ਪਿੱਛੇ ਸ਼ੂ ਹੁੰਦਾ ਉਹ ਇਹਦੇ ਅੰਦਰ ਉੱਪਰ ਜਾ ਕੇ ਆ ਇਹਦੇ।
ਸ਼ੂ ਸਾਲਾ ਹੈ ਨਹੀਂ, ਉਹ ਵੀ ਉੱਪਰ ਬਣਦਾ ਪਿਆ, ਉੱਪਰ ਜਾ ਕੇ ਸੀਟ ਕਿੱਦਾਂ ਖੁੱਲਣੀ ਹੈ?
ਉਹੀ ਮੈਂ ਦੇਖ ਰਿਹਾ, ਉਹ ਵੀ ਵਿੱਚ ਅੰਦਰ ਜਾ ਕੇ ਆ, ਸ਼ੂ ਖੁੱਲਣਾ ਨਹੀਂਗਾ।
ਹੂੰ, ਕੀ ਹੁਣ ਤਾਰ ਵੜ ਲਈ
ਇਹਦੀ ਆਹ ਪਲੇਟ ਹੀ ਖੋਲ੍ਹਣੀ ਪੈਣੀ ਆ
ਤੇ ਹੁਣ ਨਟ ਨਹੀਂ ਖੁੱਲਣਾ ਉਹ
ਤੇ ਉਹ ਨਟ ਖੋਲ੍ਹਣਾ ਪੈਣਾ ਹੁਣ।
ਕਿੱਦਾਂ ਖੁੱਲੂਗਾ? ਕਿੰਨੇ ਨੰਬਰ ਚਾਹੀਦੀ ਹੈ?
ਹੈਂ?
ਐਲ ਨਾੜ ਕੀ ਆ ਮੋਰੇ ਕੀ ਚਾਹੀਦਾ?
ਕੱਲੀ ਐਲ ਰਾਡ ਹੀ ਚਾਹੀਦੀ ਆ
ਕਿਉਂ
ਉਹ, ਬਾਕੀ ਗੋਟੀ ਹੈਗੀ ਆ ਆਪਣੇ ਕੋਲ।
ਨਹੀਂ? ਜੇ ਆਪਾਂ ਉੱਨੀ ਦੂਜੀ ਵਿੱਚ ਚਾਬੀ ਹੋਣੀ ਘਰੇ ਦੀ ਪਈ, ਉਨੇ ਨੰਬਰ ਦੀ ਚਾਬੀ ਪਈ ਹੋਣੀ ਹੈ।
ਹੈਂ?
ਕਿੰਨੇ ਨੰਬਰ ਦੀ ਕੋਟੀ ਹੈ?
ਕੋਇਲ ਪਲੇਟ ਦਾ ਨਟ ਸੁੱਖੇ ਕੋਲ ਹੋ ਗਿਆ ਸਲਿੱਪ, ਨਹੀਂ ਤਾਂ ਖੁੱਲ੍ਹ ਜਾਣਾ ਸੀ। ਹੁਣ ਖੋਲ੍ਹਦੇ ਹਾਂ ਇਹਨੂੰ ਕਰਕੇ ਜੁਗਾੜ।
ਹਾਂਜੀ, ਇੰਜਣ ਤਾਂ ਲੈ ਗਿਆ ਨਾ,
ਠੀਕ ਹੈ, ਇੰਜਣ ਹੁਣ ਆਪਾਂ ਤੇਰੇ ਸਹਾਰੇ ਦਿੱਤਾ ਲਾ, ਸਹਾਰਾ ਤੇਰਾ ਆ।
ਹੁਣ ਦੇਖਦੇ ਆ ਜਿੱਦਾਂ ਮੋਟਰਸਾਈਕਲ 'ਚ ਕੱਸ ਹੁੰਦਾ ਇੰਜਣ ਦੁਆਰ ਤੀ ਇੱਕ ਬੋਰੇ 'ਚ।
ਹਾਂ ਨੇ, ਇਹ ਬੋਰੇ ਚ ਸਾ ਤੇਰੇ ਸਹਾਰੇ ਆ ਹੁਣ। ਹੁਣ ਨਹੀਂ ਤਾਂ ਵੀ ਤੇਰਾ ਉਸਤਾਦ ਸੱਦ ਕੇ ਲਿਆਉਣਾ ਪੈਣਾ।
ਉਹਨੇ ਦੇਖਿਆ ਬਹੁਤ ਜਲਦ ਹੁਣ ਮੋਡੀਫਾਈ ਕਰਦੇ ਆ ਇਹਨੂੰ ਹਨਾ।
ਹੂੰ, ਨਹੀਂ ਤਾਂ ਤੇਰਾ ਉਸਤਾਦ ਦੀਪਾ ਇੱਥੇ ਆਊ।
ਕੋਈ ਨਹੀਂ, ਨਹੀਂ ਤਾਂ ਫੇਰ ਲੈ ਜਾਵਾਂਗੇ ਚੱਕ ਕੇ ਇਕੱਠਾ ਕਰਕੇ, ਨਾ ਇਕੱਠਾ ਹੋਇਆ ਜੀ।
ਹੈਂ? ਹੂੰ, ਦੀਪਾ ਉਸਤਾਦ ਵੀ ਇੱਥੇ ਨੂੰ ਆਊ।
ਲਾ ਲਾ ਹੌਲੀ ਹੌਲੀ। ਚਲੋ ਜੀ, ਇੰਜਣ ਤਾਂ ਲਿਆ ਲਾ, ਹੁਣ ਦੇਖਦੇ ਆਂ ਗਾਂਹ ਕੀ ਹੁੰਦਾ।
ਹੂੰ, ਹਾਂ,
ਹੁਣ ਅੱਗੇ ਪਿਸਟਨ ਪਾਉਣੇ ਆ ਇਹਦਾ।
ਲਓ ਜੀ,
ਚਲੋ ਮਿਲਦੇ ਆਂ ਫਿਰ ਹੁਣ।
ਹੁਣ ਆਪਾਂ ਹਾਲੇ ਕਲੱਚ ਪਲੇਟਾਂ ਖੋਲ੍ਹਣੀਆਂ ਆ, ਮਿਲਦੇ ਆਪਾਂ ਥੋੜ੍ਹਾ।
ਹੂੰ ਅੱਛਾ ਅੱਛਾ ਜੀ, ਕਲੱਚ ਪਲੇਟਾਂ ਖੋਲ੍ਹਣੀਆਂ।
ਹੂੰ, ਹਾਲੇ ਕਲੱਚ ਪਲੇਟਾਂ ਨਿਕਲਣੀਆਂ ਵਿੱਚੋਂ।
ਹਾਂ, ਆ ਫੁੱਟ ਰੈਸਟ ਜਿਹਾ ਲਾ ਕੇ ਵਿਹਲੇ ਰੱਖ ਲਿਆ ਜੀ ਮੈਂ।
ਹੂੰ, ਹਾਲੇ ਤੱਕ ਕੱਲਾ ਇੰਜਣ ਹੀ ਨਿਕਲਿਆ।
ਪੇਪਰ ਉੱਪਰ ਲਵਾਵਾਂਗੇ ਤੇ ਵਧੀਆ ਬਣਾਵਾਂਗੇ ਇਹਨੂੰ।
ਹੂੰ
ਹੋਪ ਸੋ ਜੇ ਵਧੀਆ ਹੋ ਜਾਵੇ ਤਿਆਰ ਇੰਜਣ। ਪਹਿਲਾਂ ਇੰਜਣ ਸਹੀ ਹੋਵੇ, ਫਿਰ ਬਾਕੀ ਫੇਰ ਕਰਾਂਗੇ।
ਹੂੰ ਹੂੰ
ਖਲਾਰਾ ਤਾਂ ਦਬਾਵਾ ਵਾ।
ਆਹ ਤਾਂ ਹੁਣ ਪੈਣਾ ਹੀ ਆ।
ਹੂੰ
ਇਹਨੂੰ ਤੇ ਕਰੀਏ ਬਾਹਰ ਨੂੰ।
ਆਹੋ ਆਹੋ, ਲੋਹੇ ਲੈ ਕੇ ਆਓ ਇਹਨੂੰ, ਲੋਹੇ ਲੋਹੇ ਲੈ ਕੇ ਆਓ।
ਲੋਹੇ ਲੋਹੇ ਲੈ ਕੇ ਆਈਏ।
ਆਹੋ, ਹੁਣ ਲੋਹੇ ਹੈਗੀ।
ਆਹੋ, ਹੁਣ ਤਾਂ ਕਿਹੜਾ ਵੀ ਚੰਨੇ ਹੀ ਚੜਨਾ ਹੁਣ ਤਾਂ।
ਭਾਰਾ ਹੋਣਾ ਨਾ। ਆਹੋ, ਆ ਜਾ, ਚੰਨੇ ਚੜਾਉਣਾ ਆਪਾਂ ਵੀ।
ਇੱਕ ਅੱਠ ਨੰਬਰ ਗੋਟੀ।
ਹੂੰ।
ਆਪਣਾ ਯਾਰ।
ਹੂੰ।
ਯਾਰ, ਇੱਕ ਹੋਰ ਸੀ ਆਪਣੀ, ਕਿੱਥੇ ਗਈ ਉਹ ਰਾੜ ਆ?
ਹਾਂ ਏ ਆ ਜਾ ਫੇ ਆਈ ਵਾਹ।
ਚੈੱਕ ਕਰੋ।
ਚਲੋ ਹੁਣ ਗੇਟ ਬੰਦ ਕਰ ਦਈਏ।
ਲਓ ਜੀ।
ਟਾਪਾ ਦਿੱਤਾ ਖੋਲ ਆਪਾਂ।
ਹੂੰ।
ਟਾਪਾ ਖੋਲ ਤਾਂ ਕਲੱਚ ਪਲੇਟਾਂ ਖੋਲੀਏ। ਇਹ ਤੇਲ ਹਜੇ ਵੀ ਵਿੱਚ ਹੈਗਾ ਯਾਰ, ਡੁੱਲਦਾ ਪਿਆ ਉਹਦਾ।
ਤੇਲ ਹੋਣਾ ਵਿੱਚ ਥੋੜਾ ਵਾਲਾ ਹੋਣਾ ਉਹਦਾ, ਬਾਕੀ ਤਾਂ ਨਿਕਲ ਨਿਕਲ ਗਿਆ ਸੀ।
ਹੂੰ। ਕਲੱਚ ਪਲੇਟਾਂ ਖੋਲਣ ਵਾਲਾ ਜੁਗਾੜ ਹੈਗਾ ਆਪਣੇ ਕੋਲ? ਕਿੱਦੇ ਖੋਲੀ ਦੀਆਂ?
ਨਾ, ਨਹੀਂ ਤਾਂ ਹੱਥ ਨਾਲ ਹੀ ਖੋਲਣ ਖੋਲ ਦਵਾਂਗੇ।
ਕੰਮ ਤਾਂ ਆਪਾਂ ਕਰ ਲਈਦਾ ਹੈ। ਹੂੰ ਹੂੰ ਦੇਖਦੇ ਹਾਂ, ਕਰਾਂਗੇ ਕੁਛ ਤਾਂ।
ਹੂੰ।
ਹੂੰ ਹੂੰ ਇਹ ਮੈਨੂੰ ਇਹ ਮੈਨੂੰ ਜ਼ੋਰ ਲਾਉਣਾ ਪੈਣਾ ਚਾਚਾ ਆਹ ਤੇਰਾ ਆਖਿਆ ਮੇਰਾ ਹੱਥ ਲੱਗਣਾ, ਮੇਰਾ ਹੱਥ ਲੱਗਣਾ ਹੀ ਮਾੜਾ ਜਿਹਾ।
ਕੁਛ ਤਾਂ ਕਰਨਾ ਪਊ। ਉਹ ਚੱਕ। ਹਾਂ, ਕੰਮ ਹੀ ਤੇਰਾ ਆ।
ਹੂੰ, ਮੇਰੇ ਸਿਰ ਤੇ ਆ।
ਹੂੰ, ਗੇਮ ਹੀ ਸਾਰੀ ਤੇਰੇ ਸਿਰ ਤੇ ਆ।
ਬਸ ਹੋ ਗਿਆ ਖੁੱਲ। ਅੱਛਾ, ਇਹ ਵੀ ਕੋਈ ਤਰੀਕਾ ਹੁੰਦਾ?
ਸਾਰੀ ਤੇਰੇ ਸਿਰ ਤੇ ਆ।
ਅੱਛਾ, ਇਹ ਵੀ ਹਿਸਾ- ਹਿਸਾਬ ਕਿਤਾਬ ਹੁੰਦਾ ਹੈ।
ਹੂੰ।
ਮੈਂ ਹੁੰਦਾ ਇੱਦਾਂ ਹੀ ਪੱਟਣ ਲੱਗ ਪੈਣਾ ਸੀ।
ਇਹ ਹਿਸਾਬ ਤੇ ਕਿਤਾਬ ਕਰਨਾ ਪੈਂਦਾ।
ਆ ਤੇਰਾ ਹਿਸਾਬ। ਕਲੱਚ ਪਲੇਟਾਂ ਆਪਾਂ ਆਹੀ ਪਤਾ ਨਹੀਂ ਕਿ ਹੋਰ ਪਾਉਣੀਆਂ
ਨਹੀਂ, ਕਲੱਚ ਪਲੇਟਾਂ ਲਿਆਂਦੀਆਂ ਆ ਨਵੀਆਂ।
ਪਈਆਂ।
ਹਾਂ,
ਅੱਛਾ, ਸਮਾਨ ਆਪਣੇ ਕੋਲ ਵਾਹਵਾ ਪਿਆ ਹੈ ਨਾ।
ਸਮਾਨ ਵਾਹਵਾ ਪਿਆ ਆ।
ਹੁਣ ਤੁਸੀਂ ਲੈ ਕੇ ਨਹੀਂ ਆਏ ਹੋਣੇ ਪਰ ਇੱਧਰ ਨੂੰ।
ਉਹ ਸਮਾਨ ਤਾਂ ਫਿਰ ਬਾਅਦ ਚ ਪੈਣਾ, ਪਹਿਲਾਂ ਹੁਣ ਲੈ ਕੇ ਆ ਅੱਠ ਨੰਬਰ ਗੋਟੀ ਤੇ ਉਹ ਪੀਚ।
ਹੂੰ ਹੂੰ। ਲਓ ਜੀ, ਇੱਕ ਹੋਰ ਬੰਦਾ ਆਇਆ ਆਪਣੇ ਕੋਲ। ਹੈਲੋ ਕਰ ਦੋ।
ਹੈਲੋ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਕਰੋ।
ਸਤਿ ਸ਼੍ਰੀ ਅਕਾਲ।
ਹਾਂ। ਉਹ ਬੰਦੇ ਦੂਰੋਂ ਦੂਰੋਂ ਸੱਦੇ ਜਾ ਰਹੇ ਆ।
ਇਹ ਇੰਜਣ ਕੀਤਾ ਆ ਸੀ ਉਸਨੇ ਉਸਤਾਦ ਦਾ।
ਹੂੰ, ਅੱਛਾ।
ਹੂੰ।
ਸੱਚੀ ਗੱਲ ਆ?
ਹਾਂ।
ਉਸਨੇ ਨਹੀਂ ਦਿੱਤਾ?
ਉਸਨੇ ਨਹੀਂ ਕੀਤਾ ਸੀ, ਇੰਜਣ ਚੱਲਿਆ ਬਹੁਤ।
ਹੂੰ।
ਮੈਂ ਕਾਫੀ ਚਿਰ ਦਾ ਕਰਾਇਆ।
ਤੇ ਆਪਣੀ ਅਣਗਹਿਲੀ ਨਾਲ ਥੋੜਾ ਖਰਾਬ ਹੋਇਆ।
ਕੰਮ ਤਾਂ ਵਧੀਆ ਕਰਦਾ ਉਹ ਵੀ।
ਹਾਂ, ਕੰਮ ਬਹੁਤ ਵਧੀਆ ਕੀਤਾ ਸੀਗਾ।
ਦੁਕਾਨ ਬੰਦ ਕਰਤੀ ਨਾ ਹੁਣ ਉਹਨੇ ਇੱਕ
ਹੂੰ।
ਉਸਨੇ ਬੰਦ ਕਰ ਦਿੱਤੀ ਹੁਣ।
ਪਰ ਮੈਂ ਵੀ ਕੋਲੇ ਸੀ ਤਾਂ ਉਦੋਂ ਦੀ ਇੱਕ ਗਲਤੀ ਹੋਈ ਉਹ ਆ।
ਹੂੰ ਹੂੰ। ਕੀ ਉਹ ਗਲਤੀ ਹੁਣ ਆਪਾਂ ਨਹੀਂ
ਉਹ ਵੀਡੀਓ 'ਚ ਦਿਖਾ, ਵੀਡੀਓ ਲਿੱਤ ਲਾਗੇ ਕਰਕੇ ਦਿਖਾਲਦੇ, ਸ਼ਾਇਦ ਕਿਸੇ ਮਿਸਤਰੀ ਨੂੰ ਪਤਾ ਲੱਗੇ ਤਾਂ ਦੱਸੇ।
ਗਲਤੀ ਹੋਈ।
ਆਲੇ ਗਾਲੇ ਦੁਆਲੇ
ਹੂੰ।
ਉਹ ਭੁਲੇਖੇ ਦੇ ਨਾਲ ਹੋ ਗਈ ਗਲਤੀ।
ਹੂੰ।
ਕੰਪਨੀ ਕੋਲੋਂ ਵੀ ਹੋ ਗਈ ਥੋੜੀ।
ਜੇ ਕੰਪਨੀ ਤੋਂ ਵੀ ਹੋ ਗਈ।
ਕੰਪਨੀ ਤੋਂ ਵੀ ਹੋਈ ਆ।
ਠੀਕ ਹੈ।
ਹਾਂ, ਉਹ ਹੁਣ ਦੱਸਣੀ ਨਹੀਂ ਪਰ ਅਸੀਂ।
ਹੂੰ, ਆਪੇ ਕੋਈ ਦੇਖੇ, ਬਾਅਦ ਚੋਂ ਦੱਸਾਂਗੇ, ਪਹਿਲਾਂ ਦੇਖਦੇ ਆ।
ਕਿਉਂਕਿ ਫਿਰ ਹਾਂ,
ਪਤਾ ਲੱਗਦਾ ਕਿਸੇ ਨੂੰ।
ਬਾਅਦ ਚ ਦੱਸਾਂਗੇ।
ਹੂੰ।
ਠੀਕ ਆ, ਹੁਣ ਆਪਾਂ ਖੋਲੀਏ ਪਹਿਲਾਂ।
ਓਕੇ। ਯਾ ਲੈ ਵੀ ਇੰਜਣ ਦਾ ਕਰਤਾ ਹੈ ਕੱਲਾ ਕੱਲਾ ਹੈ, ਕਲੱਚ ਪਲੇਟਾਂ ਖੋਲਤੀਆਂ। ਖੋਲਤਾ।
ਉਹ ਇੰਜਣ ਖੋਲਤਾ ਤੇ
ਹੂੰ, ਹੁਣ ਹੋਰ
ਕਲੱਚ ਪਲੇਟਾਂ ਹਲੇ ਖੋਲਣੀਆਂ ਆ।
ਜਗਾੜਿਆ।